ਨਾ ਕੋਈ ਬੈਰੀਗੇਟ ਰਿਹਾ, ਨਾ ਕੋਈ ਨਾਕਾ ਰਿਹਾ ਕਿ ਬਿਜਲੀ ਬਿੱਲ 2025, 4 ਦਿਨ ਬਾਕੀ ਰਹਿ ਗਏ ਪੰਜਾਬ ਸਰਕਾਰ ਦੇ ਲਈ। ਜਿਹੜੇ ਕਟਹਿਰੇ ਦੇ ਵਿੱਚ ਮੋਦੀ ਸਰਕਾਰ ਖੜੀ ਹੈ, ਉਸੇ ਕਟਹਿਰੇ ਦੇ ਵਿੱਚ ਖੜੀ ਹੋਊਗੀ। ਸਾਡਾ ਜਿਉਣਾ ਵੀ ਦੁੱਭਰ ਹੋਣਾ ਤੇ ਸਾਡੀ ਖੇਤੀ ਤੇ ਵੀ ਅਸਰ ਪੈਣਾ ਹੈ। ਤੇ ਜਿਸ ਟਾਈਮ ਤੇ ਰੋਟੀ ਖਾਂਦੇ ਹੋਵਾਂਗੇ, ਸਾਡੀ ਬੱਤੀ ਬਿਜਲੀ ਦੀ ਗੁੱਲ ਹੋ ਜਾਣੀ ਹੈ। ਤਿਆਰੀਆਂ ਕਰ ਲਓ, ਰਾਸ਼ਨ ਇਕੱਠੇ ਕਰ ਲਓ, ਫੰਡ ਇਕੱਠੇ ਕਰ ਲਓ। ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗੋ, ਨੌਜਵਾਨੋ, ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਯਾਦ ਹੋਣਾ ਹੈ ਕਿ ਅੱਜ ਤੋਂ 5 ਸਾਲ ਪਹਿਲਾਂ ਤਿੰਨ ਕਾਲੇ ਕਾਨੂੰਨ ਤੇ ਬਿਜਲੀ ਸੋਧ ਬਿੱਲ 20 ਨੂੰ ਲੈ ਕੇ ਅਕਤੂਬਰ ਮਹੀਨੇ ਦੇ ਵਿੱਚ ਮੋਰਚਾ ਸ਼ੁਰੂ ਕੀਤਾ ਸੀ। ਰਿਲਾਇੰਸ ਦੇ ਪੰਪ, ਟੋਲ ਪਲਾਜ਼ੇ, ਮਾਲ ਵਗੈਰਾ ਤੇ 2 ਮਹੀਨੇ ਜਦੋਜਹਿਦ ਕੀਤੀ ਆਪਾਂ ਪੰਜਾਬ ਦੇ ਵਿੱਚ, ਪਰ ਮੋਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸੀ ਸਰਕੀ। ਅੱਜ ਦੇ ਦਿਨ 26 ਨਵੰਬਰ ਨੂੰ ਨੌਜਵਾਨਾਂ ਦਾ ਖੂਨ ਖੌਲਿਆ, ਕਿਸਾਨਾਂ ਦਾ ਖੂਨ ਖੌਲਿਆ। 26 ਨਵੰਬਰ ਨੂੰ ਦਿੱਲੀ ਵੱਲ ਨੂੰ ਚਾਲੇ ਪਾਏ। ਨਾ ਕੋਈ ਬੈਰੀਗੇਟ ਰਿਹਾ, ਨਾ ਕੋਈ ਨਾਕਾ ਰਿਹਾ। ਸਭ ਕੁਝ ਨੂੰ ਤੁਸੀਂ ਮਲੀਆ ਮੇਟ ਕਰਦੇ ਹੋਏ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬੈਠ ਗਏ। ਅੱਜ ਉਹ ਦਿਹਾੜਾ 5 ਸਾਲਾਂ ਬਾਅਦ ਬੜੇ ਧੂਮ-ਧਾਮ ਦੇ ਨਾਲ, ਬੜੇ ਜੋਸ਼ੋ ਖਰੋਸ਼ ਦੇ ਨਾਲ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਇੱਕ ਇਤਿਹਾਸ ਸਿਰਜਿਆ, ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਕਰਵਾਇਆ ਪਿਛਲੇ 100 ਸਾਲਾਂ ਦੇ ਇਤਿਹਾਸ ਦੇ ਵਿੱਚ ਕਿ ਜਿਵੇਂ ਮੋਦੀ ਨੇ ਕਾਲੇ ਕਾਨੂੰਨ ਬਣਾਏ, ਉਵੇਂ ਮੋਦੀ ਨੂੰ ਕਾਲੇ ਕਾਨੂੰਨ ਵਾਪਸ ਲੈਣੇ ਪਏ ਔਰ ਤੁਹਾਥੋਂ ਮਾਫੀ ਮੰਗਣੀ ਪਈ। ਸਾਨੂੰ ਮਾਣ ਹੈ ਕਿ 750 ਤੋਂ ਉੱਪਰ ਸ਼ਹਾਦਤਾਂ ਦਿੱਤੀਆਂ, ਪਰ ਅੱਜ ਫੇਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬਿਜਲੀ ਬਿੱਲ 2025 1 ਦਸੰਬਰ ਤੋਂ ਸਰਦ ਰੁੱਤ ਦਾ ਸੈਸ਼ਨ ਕੇਂਦਰ ਸਰਕਾਰ ਦਾ ਫੇਰ ਬੈਠਣ ਜਾ ਰਿਹਾ ਹੈ।
ਤੇ ਪੰਜਾਬ ਸਰਕਾਰ ਨੂੰ ਸੁਝਾਅ ਦੇਣ ਦੇ ਲਈ 30 ਨਵੰਬਰ ਤੱਕ ਦਾ ਸਮਾਂ ਦਿੱਤਾ ਕੇਂਦਰ ਸਰਕਾਰ ਨੇ। ਅਸੀਂ ਪਿਛਲੀ 17 ਤਰੀਕ ਨੂੰ ਇਹ ਚੇਤਾਵਨੀ ਦਿੱਤੀ ਸੀ ਕਿ ਪੰਜਾਬ ਸਰਕਾਰ ਆਪਣਾ ਸਟੈਂਡ ਸਪਸ਼ਟ ਕਰੇ। ਵੀਰ ਮੇਰੇ, 4 ਦਿਨ ਬਾਕੀ ਰਹਿ ਗਏ ਪੰਜਾਬ ਸਰਕਾਰ ਦੇ ਲਈ। ਜਾਂ ਤਾਂ ਇਹਨਾਂ ਲੋਕਾਂ ਨੂੰ ਦੱਸੇ ਕਿ ਅਸੀਂ ਉਸ ਖਰੜੇ ਨੂੰ ਰੱਦ ਕਰਦੇ ਹਾਂ, ਬਿਜਲੀ ਬਿੱਲ 2025 ਨੂੰ ਰੱਦ ਕਰਕੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹਾਂ, ਤੇ ਨਹੀਂ ਤਾਂ ਫਿਰ 4 ਦਿਨਾਂ ਬਾਅਦ ਜਿਹੜੇ ਕਟਹਿਰੇ ਦੇ ਵਿੱਚ ਮੋਦੀ ਸਰਕਾਰ ਖੜੀ ਹੈ, ਆਪ ਦੀ ਸਰਕਾਰ ਤੇ ਭਗਵੰਤ ਮਾਨ ਦੀ ਸਰਕਾਰ ਉਸੇ ਕਟਹਿਰੇ ਦੇ ਵਿੱਚ ਖੜੀ ਹੋਊਗੀ। ਵੀਰ ਮੇਰੇ, ਅਟੱਲ ਹੈ, ਬਿਜਲੀ ਬਿੱਲ ਪਾਸ ਹੋਣਾ, ਐਕਟ ਬਣ ਜਾਣਾ, ਕਿਸੇ ਕੰਪਨੀ ਨੂੰ ਦੇ ਦੇਣਾ, ਤੇ ਫਿਰ ਸਾਡੀ ਖੇਤੀ ਤੇ ਸਾਡਾ ਜਿਹੜਾ ਜਿਉਣਾ, ਜਿਹੜਾ ਬਿਜਲੀ ਇੱਕ ਅਹਿਮ ਅੰਗ ਬਣ ਕੇ ਰਹਿ ਗਈ ਜੀ ਸਾਡੇ ਸਰੀਰ ਦਾ, ਸਾਡਾ ਜਿਉਣਾ ਵੀ ਦੁੱਭਰ ਹੋਣਾ ਤੇ ਸਾਡੀ ਖੇਤੀ ਤੇ ਵੀ ਅਸਰ ਪੈਣਾ ਹੈ, ਕਿਉਂਕਿ ਚਿੱਪ ਵਾਲੇ ਮੀਟਰਾਂ ਤੇ ਜਦੋਜਹਿਦ ਕਰਦੇ ਆ ਰਹੇ ਹਾਂ। ਜਿਸ ਦਿਨ ਬਿਜਲੀ ਐਕਟ ਬਣ ਗਿਆ, ਕਿਸੇ ਕੰਪਨੀ ਨੂੰ ਸੌਂਪਤਾ, ਵੀਰ ਮੇਰੇ, ਕਿਆਰਾ ਸਾਡਾ ਕੱਦੂ ਦਾ ਭਰਿਆ ਨੇੜੇ ਲੱਗਿਆ ਹੋਣਾ ਤੇ ਉਧਰ ਸਾਡਾ ਰੀਚਾਰਜ ਖਤਮ ਹੋ ਜਾਣਾ ਤੇ ਸਾਡੀ ਜੇਬ ਦੇ ਵਿੱਚ ਪੈਸਾ ਨਹੀਂ ਹੋਣਾ। ਫਿਰ ਪਤਾ ਲੱਗਣਾ ਕਿ ਕੀ ਕੀਤਾ ਜਾਵੇ। ਤੇ ਜਿਸ ਟਾਈਮ ਤੇ ਰੋਟੀ ਖਾਂਦੇ ਹੋਵਾਂਗੇ, ਸਾਡੀ ਬੱਤੀ ਬਿਜਲੀ ਦੀ ਗੁੱਲ ਹੋ ਜਾਣੀ ਹੈ, ਸਾਡੀ ਜੇਬ ਦੇ ਵਿੱਚ ਪੈਸਾ ਨਹੀਂ ਹੋਣਾ। ਫਿਰ ਸੋਚਾਂਗੇ ਕਿ ਹੁਣ ਕੀ ਕਰੀਏ। ਵੀਰ ਮੇਰੇ, ਅੱਜ ਦਾ ਇਕੱਠ ਬੁਲਾਉਣ ਦਾ ਮੁੱਖ ਮਨੋਰਥ ਹੀ ਇਹ ਹੈ ਕਿ ਕਮਰ ਕੱਸੇ ਕਰ ਲਓ, 28 ਤਰੀਕ ਦੀ ਮੀਟਿੰਗ ਹੈ ਸੰਯੁਕਤ ਮੋਰਚੇ ਦੀ, ਤਿਆਰੀਆਂ ਕਰ ਲਓ, ਰਾਸ਼ਨ ਇਕੱਠੇ ਕਰ ਲਓ, ਫੰਡ ਇਕੱਠੇ ਕਰ ਲਓ, ਐਲਾਨ ਹੋਣਾ ਬਾਕੀ ਹੈ। ਇਸ ਬਿਜਲੀ ਬਿੱਲ 2025 ਨੂੰ ਕਿਸੇ ਵੀ ਹਾਲਤ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਲੜਾਈ ਪਹਿਲਾਂ ਵਾਲੀ ਤਰਜ਼ ਤੇ ਲੜਾਂਗੇ, ਜਿਵੇਂ ਕਾਲੇ ਕਾਨੂੰਨਾਂ ਦੀ ਤਰਜ਼ ਤੇ ਲੜਾਈ ਸ਼ੁਰੂ ਕੀਤੀ ਸੀ। ਤਿਆਰੀਆਂ ਕਰ ਲਓ ਵੀਰ ਮੇਰੇ, ਸਾਡੇ ਕੋਲੇ ਹੋਰ ਚਾਰਾ ਕੋਈ ਨਹੀਂ ਹੈ, ਉਸੇ ਤਰਜ਼ ਤੇ ਲੜਾਈ ਲੜਾਂਗੇ। ਬਹੁਤਾ ਟਾਈਮ ਹੈ ਨਹੀਂ, ਤੁਹਾਨੂੰ ਚਾਰਜ ਕਰਨਾ ਸੀ ਅੱਜ ਦੀ ਰੈਲੀ ਦੇ ਵਿੱਚ।
ਤੇ ਐਲਾਨ ਹੋਣ ਵਾਲਾ ਹੈ, ਜਿਵੇਂ ਛੋਟਾ ਨਹੀਂ ਹੈ ਜਿਹੜਾ ਬਿਜਲੀ ਬਿੱਲ ਹੈ, ਜਿੱਡਾ ਵੱਡਾ ਘੋਲ, ਜਿੱਡੀ ਵੱਡੀ ਲੜਾਈ ਤਿੰਨ ਕਾਲੇ ਕਾਨੂੰਨਾਂ ਦੀ ਸੀ, ਉਦੋਂ ਲੜਾਈ ਇਹ ਘੱਟ ਨਹੀਂ ਹੈ। ਕੱਲਾ ਕੱਲਾ ਕਰਕੇ ਹਰ ਅਦਾਰੇ ਨੂੰ, ਪਹਿਲਾਂ ਸਹਿਕਾਰਤਾ ਅਦਾਰਾ ਜਿਹੜਾ ਪੰਜਾਬ ਦਾ ਸੀ, ਸੈਂਟਰ ਨੇ ਆਪਦੇ ਅਧੀਨ ਕਰ ਲਿਆ। ਫਿਰ ਪੰਜਾਬ ਯੂਨੀਵਰਸਿਟੀ, ਉਹਨੂੰ ਆਪਦੇ ਅਧੀਨ ਕਰਨ ਦੀਆਂ ਕੋਸ਼ਿਸ਼ਾਂ ਹੈ। ਪਾਣੀ ਪੰਜਾਬ ਦੇ ਅਧੀਨ ਕਰਨ ਦੀਆਂ ਕੋਸ਼ਿਸ਼ਾਂ ਹੈ ਔਰ ਬਿਜਲੀ ਆਪਣੇ ਅਧੀਨ ਕਰਨ ਦੀਆਂ ਕੋਸ਼ਿਸ਼ਾਂ ਹੈ। ਸੋ ਅੱਜ ਦੀ ਸਟੇਜ ਤੋਂ ਐਲਾਨ ਕਰਦੇ ਹਾਂ ਕਿ ਬਿਲਕੁਲ ਪੱਟਾਂ ਨੂੰ ਤੇਲ ਮਲਿਆ ਹੋਇਆ ਹੈ। ਤੁਸੀਂ ਬਿਜਲੀ ਬਿੱਲ ਪਾਸ ਕਰੋ ਤੇ ਅਸੀਂ ਲੜਾਂਗੇ, ਤੁਹਾਨੂੰ ਦੱਸਾਂਗੇ ਕਿ ਕਿਵੇਂ ਪੰਜਾਬ ਦੀਆਂ ਲਹਿਰਾਂ ਉੱਠਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।